ਅੱਜ ਸਮਰਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਸ ਵੇਲੇ ਹਫੜਾ ਤਫੜੀ ਮਚ ਗਈ ਜਦੋਂ ਉੱਥੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੇ ਵੱਲੋਂ ਉੱਥੇ ਰੇਡ ਕੀਤੀ ਗਈ। ਦੱਸ ਦਈਏ ਕਿ ਉਹਨਾਂ ਨੂੰ ਸੂਚਨਾ ਸੀਗੀ ਕਿ ਸਮਰਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ EXPIRY DATE ਦੀਆਂ ਦਵਾਈਆਂ ਪਈਆਂ ਹੋਈਆਂ ਨੇ। ਦੱਸ ਦਈਏ ਕਿ ਜਦੋਂ ਉਹਨਾਂ ਨੇ ਜਿੱਥੇ ਦਵਾਈਆਂ ਪਈਆਂ ਹੁੰਦੀਆਂ ਨੇ ਸਟੋਰ ਦੇ ਵਿੱਚ, ਉਸ ਦੀ ਚਾਬੀ ਉੱਥੇ ਸਟਾਫ ਕੋਲ ਮੰਗੀ ਤੇ ਪਹਿਲਾਂ ਤਾਂ ਸਟਾਫ ਨੇ ਇਹ ਕਹਿ ਦਿੱਤਾ ਕਿ ਸਾਡੇ ਕੋਲ ਚਾਬੀ ਨਹੀਂ ਹੈਗੀ ਅਤੇ ਨਾ ਹੀ ਮਿਲ ਰਹੀ ਹੈ, ਜਿਸ ਤੋਂ ਬਾਅਦ ਮੌਕੇ ਤੇ ਖੜ੍ਹ ਕੇ ਹਲਕਾ ਵਿਧਾਇਕ ਦੇ ਵੱਲੋਂ ਖੁਦ ਜਿੰਦਾ ਤੁੜਵਾ ਕੇ ਜਦੋਂ ਅੰਦਰ ਚੈੱਕ ਕੀਤਾ ਗਿਆ ਤਾਂ ਅੰਦਰ ਲੱਖਾਂ ਰੁਪਏ ਦੀ ਜਿਹੜੀ ਹੈ EXPIRY DATE ਦੀ ਦਵਾਈਆਂ ਪਈਆਂ ਹੋਈਆਂ ਸੀ, ਜਿਸ ਤੋਂ ਬਾਅਦ ਹਲਕਾ ਵਿਧਾਇਕ ਦੇ ਵੱਲੋਂ ਮੌਕੇ ਤੇ ਹੀ ਐਸਐਮਓ ਨੂੰ ਬੁਲਾਇਆ ਗਿਆ ਤੇ ਅਤੇ ਇਸ ਦਾ ਕਾਰਨ ਪੁੱਛਿਆ ਗਿਆ ਕਿ ਇਸ ਦੇ ਪਿੱਛੇ ਕੀ ਕਾਰਨ ਹੈ। ਇਸ ਮੌਕੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦਾ ਕੀ ਕੁਝ ਕਹਿਣਾ ਰਿਹਾ ਅਤੇ ਐਸਐਮਓ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ। SMZ News ਦੇ ਲਈ ਸਮਰਾਲਾ ਤੋਂ ਬਿਊਰੋ ਰਿਪੋਰਟ।
ਦੇਖੋ, ਅੱਜ ਮੈਨੂੰ ਇੱਕ ਸ਼ਿ- ਸ਼ਿਕਾਇਤ ਮਿਲੀ ਸੀਗੀ ਜਿਸ 'ਚ ਦੱਸਿਆ ਗਿਆ ਸੀਗਾ ਵੀ ਇੱਥੇ ਜਿਹੜੀ ਐਕਸਪਾਇਰ ਦਵਾਈ ਆ ਪਈ ਆ, ਪਰ ਮੈਨੂੰ ਵੀ ਹੈਰਾਨੀ ਹੋਈ ਇੱਥੇ ਆ ਕੇ। ਮੈਂ ਵੀ ਨਹੀਂ ਸੋਚਿਆ ਵੀ ਐਡੀ ਵੱਡੀ ਮਾਤਰਾ 'ਚ ਇੱਥੇ ਐਕਸਪਾਇਰ ਦਵਾਈ ਮਿਲੂਗੀ। ਮੰਨ ਲਓ ਲੱਖਾਂ ਦੀ ਕਹਿ ਲਈਏ ਜਾਂ ਕਰੋੜਾਂ ਦੀ ਕਹਿ ਲਈਏ ਦਵਾਈ ਐਕਸਪਾਇਰ ਮਿਲੀ ਆ ਇੱਥੇ। ਅਤੇ ਮੈਂ ਜਿਵੇਂ ਹੁਣ ਆਹ ਪੱਤਾ ਚੱਕਿਆ ਹੱਥ 'ਚ, ਲਗਭਗ ਚਾਰ ਸੌ ਦਾ ਪੱਤਾ ਬਾਜ਼ਾਰ 'ਚ ਮਿਲਦਾ, ਇਹਦੇ ਨਾਲ ਦੇ ਹਜ਼ਾਰਾਂ ਪੱਤੇ ਜਿਹੜੇ ਐਕਸਪਾਇਰ ਹੋ ਚੁੱਕੇ ਨੇ ਇੱਥੇ ਪਏ ਨੇ। ਇਹ ਇਹ ਸਭ ਕੁਝ ਦੇਖ ਕੇ ਮਨ ਨੂੰ ਆਪ ਬੜਾ ਦੁੱਖ ਲੱਗਦਾ। ਤੁਸੀਂ ਆਪ ਸਿਆਣੇ ਵੀ ਜਦੋਂ ਸਰਕਾਰ ਵੱਡੇ ਉਪਰਾਲੇ ਕਰਦੀ ਆ ਅਤੇ ਦਵਾਈ ਐਕਸਪਾਇਰ ਹੋਈ, ਕੀ ਕਾਰਨ ਉਹ ਅਲੱਗ ਹੋ ਸਕਦਾ ਵੀ ਇਹਦੇ ਕਾਰਨ ਕੀ ਨੇ, ਕੀ ਆ, ਇਹ ਬਾਅਦ ਜਾਂਚ ਦਾ ਵਿਸ਼ਾ। ਪਰ ਆਪਣੇ ਆਪ ਨੂੰ ਲੱਗਦਾ ਵੀ ਕਿਤੇ ਇਹ ਨਾ ਹੋਇਆ ਹੋਵੇ ਵੀ ਇਹ ਦਵਾਈ ਲੈਣ ਤੋਂ ਲੋਕ ਵਾਂਝੇ ਰਹਿ ਗਏ ਹੋਣ, ਇਹ ਨਾ ਹੋਇਆ ਹੋਵੇ ਵੀ ਆਹ ਜਿਹੜੀ ਲੱਖਾਂ ਰੁਪਏ ਦੀ ਦਵਾਈ ਆ ਜਾਂ ਕਰੋੜਾਂ ਦੀ ਦਵਾਈ ਆ ਇੱਥੇ ਪਈ ਰਹਿ ਗਈ ਹੋਵੇ ਅਤੇ ਲੱਖਾਂ ਕਰੋੜਾਂ ਰੁਪਈਆ ਜਿਹੜੇ ਸਾਡੇ ਮਤਲਬ ਲੋਕ ਨੇ ਉਹਨਾਂ ਬਾਹਰ ਜਾ ਕੇ ਖਰਚਿਆ। ਦੇਖੋ, ਸਾਰਾ ਕੁਛ ਜਿਹੜਾ ਢਾਂਚਾ ਬਣਾਇਆ ਸਾਰਾ ਰਲ ਕੇ ਚਲਾਉਣਾ ਪੈਂਦਾ। ਤੁਸੀਂ ਆਖੋ ਸਰਕਾਰ ਦਾ ਕੀ ਹੈ, ਸਰਕਾਰ ਨੇ ਪ੍ਰਬੰਧ ਕਰ ਲੈਂਦੇ ਦਵਾਈਆਂ ਦੇ ਜੋ ਵੀ ਆ। ਸਾਡੇ ਵੱਲੋਂ ਤਾਂ ਤੁਸੀਂ ਦੇਖਿਆ ਹੋਣਾ ਵੀ ਜਿੱਦਾਂ ਸਟਾਕ ਪਿਆ, ਜਿੰਨੀ ਦਵਾਈ ਪਈ ਆ, ਠੀਕ ਆ, ਕਰੋੜਾਂ ਦੀ ਦਵਾਈ ਪਈ ਆ, ਤੁਸੀਂ ਦੇਖੀ ਹੈ ਸਾਰਿਆਂ ਨੇ, ਠੀਕ ਆ। ਸਰਕਾਰ ਤਾਂ ਆਪਣਾ ਬਣਦਾ ਕੰਮ ਕਰ ਰਹੀ ਆ, ਪਰ ਗਾਹਾਂ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਇਹ ਅਲੱਗ ਜਾਂਚ ਦਾ ਵਿਸ਼ਾ। ਤੁਸੀਂ ਅੱਜ ਦੇਖਿਆ ਵੀ ਮੈਂ ਇਹ ਤੋਂ ਬਗੈਰ ਦੱਸਾਂ ਵੀ ਕਿੰਨੀਆਂ ਹੀ ਦਵਾਈਆਂ ਪਈਆਂ ਨੇ, ਕੋਈ ਕੋਈ ਦੋ ਹਜ਼ਾਰ ਇੱਕੀ ਐਕਸਪਾਇਰ ਹੋਈ ਆ, ਕੋਈ ਦੋ ਹਜ਼ਾਰ ਬਾਈ 'ਚ ਹੋਈ ਆ, ਹੈ ਨਾ। ਇਹ ਸਾਰੀ ਚੀਜ਼ਾਂ ਦੇਖ ਕੇ ਮਤਲਬ ਆਪਣੇ ਮਨ ਨੂੰ ਬੜਾ ਦੁੱਖ ਲੱਗਦਾ ਵੀ ਹਾਂ ਇਹ ਜਿਹਦੇ ਦੇ ਨਾਲ ਆਮ ਲੋਕਾਂ ਦਾ ਭਲਾ ਹੋਣਾ ਸੀਗਾ। ਤੁਹਾਨੂੰ ਪਤਾ ਵੀ ਸਰਕਾਰੀ ਹਸਪਤਾਲ 'ਚ ਇੱਕ ਆਮ ਵਰਗ ਦੇ, ਆਮ ਮਿਡਲ ਕਲਾਸ ਕਹਿ ਲਈਏ ਲੋਕ ਜਾਂ ਆਮ ਲੋਕ ਪਰਿਵਾਰ ਜਾਂਦੇ ਨੇ, ਜਿਹਨੂੰ ਲੱਗਦਾ ਜਿਹੜਾ ਵੱਡੇ ਹਸਪਤਾਲ ਦਾ ਖਰਚਾ ਨਹੀਂ ਚੱਕ ਸਕਦੇ, ਹੈ ਨਾ। ਜੇ ਉਰੇ ਆ ਕੇ ਵੀ ਆਹ ਕੁਛ ਹੋਣਾ ਤਾਂ ਬੜਾ ਦੁੱਖ ਲੱਗਿਆ ਸਾਨੂੰ ਦੇਖ ਕੇ। ਤੁਸੀਂ ਹਾਲਾਤ ਦੇਖੇ ਨੇ ਅੰਦਰ ਦਾ, ਹੈ ਨਾ। ਮੈਂ ਗੱਲ ਇਹ ਹੋ ਸਕਦਾ ਵੀ ਬਿਲਡਿੰਗ ਦੀ ਹਾਲਤ ਖਾਸਤਾ ਹੋਵੇ, ਪਰ ਸਫਾਈ ਦਾ ਜੋ ਧਿਆਨ ਆਪਾਂ ਸਾਰਿਆਂ ਨੇ ਦੇਖਿਆ ਹੀ ਆ, ਅਤੇ ਆਪਣੇ ਮਨ ਨੂੰ ਬੜਾ ਦੁੱਖ ਹੋਇਆ ਸਭ ਕੁਛ ਦੇਖ ਕੇ, ਠੀਕ ਹੈ। ਪਰ ਇਹ ਕੀ ਕਿਵੇਂ ਹੋਇਆ ਇਹ ਦੇਖਦੇ ਹਾਂ, ਜੋ ਵੀ ਉਸ ਸੰਬੰਧਿਤ ਅਧਿਕਾਰੀ ਹੈਗਾ ਜਿਹਦੀ ਅਣਗਹਿਲੀ ਕਰਕੇ ਜਾਂ ਸਭ ਕੁਛ ਹੋਇਆ, ਠੀਕ ਹੈ, ਉਹਦੇ ਸੰਬੰਧ ਬਣਦੀ ਕਾਨੂੰਨੀ ਕਾਰਵਾਈ ਕਰਵਾਵਾਂਗੇ ਜ਼ਰੂਰ।
ਇਸ ਤਰ੍ਹਾਂ ਗੱਲ ਹੈ ਕਿ ਕੁਝ ਦਵਾਈਆਂ ਜਦੋਂ ਆਪਾਂ ਡਿਮਾਂਡ ਭੇਜਦੇ ਹਾਂ ਤਾਂ ਕੁਝ ਸਾਨੂੰ ਐਕਸਟਰਾ ਦਵਾਈ ਮੰਗਵਾਉਂਦੇ ਹਾਂ ਦਸ ਪਰਸੈਂਟ ਤੋਂ ਉਹਦੇ ਵਿੱਚ ਜਿਹੜਾ ਸਾਡਾ ਫਾਰਮੇਸੀ ਆਫਿਸਰ ਹੈ, ਉਹ ਆਪਣੀ ਦਵਾਈਆਂ ਜਿਹੜੀਆਂ ਉਹ ਡਿਸਟਰੀਬਿਊਟ ਕਰਦਾ ਅਤੇ ਉਹਦੇ ਵਿੱਚ ਕੁਛ ਕਮਰੇ ਵਿੱਚ ਦਵਾਈਆਂ ਜਿਹੜੀਆਂ ਸੀ ਉਹ ਕੁਛ ਐਕਸਪਾਇਰ ਸੀ, ਕੁਛ ਜਿਹੜੀਆਂ ਜਿਨ੍ਹਾਂ ਦੀ ਡੇਟ ਸੀ। ਸੋ ਸਾਡੇ ਫਾਰਮੇਸੀ ਅਫਸਰ ਦੀ ਆਲਰੇਡੀ ਜਿਹੜੀ ਡਿਊਟੀ ਜੇਲ੍ਹ 'ਚ ਲੱਗੀ ਹੋਈ ਹੈ ਅਤੇ ਇੱਕ ਫਾਰਮੇਸੀ ਅਫਸਰ ਦੀ ਡਿਊਟੀ ਜਿਹੜੀ ਉਹ ਚੰਡੀਗੜ੍ਹ ਲੱਗੀ ਹੋਈ ਹੈ, ਚੀਫ ਫਾਰਮੇਸੀ ਅਫਸਰ ਦੀ। ਸਾਡੇ ਕੋਲ ਮਤਲਬ ਕਿ ਇਸ ਟਾਈਮ 'ਤੇ ਇੱਕੋ ਹੀ ਫਾਰਮੇਸੀ ਅਫਸਰ ਸੀ ਅਤੇ ਉਹੀ ਆਪਣੀ ਡਿਊਟੀ ਕਰ ਰਿਹਾ। ਉਹਦੇ ਨਾਲ ਫਿਰ ਜਿਹੜਾ ਨਵਾਂ ਬੰਦਾ ਆਇਆ, ਉਹਨੂੰ ਆਏ ਨੂੰ ਇੱਕ ਹਫ਼ਤਾ ਹੀ ਹੋਇਆ ਅਤੇ ਅਸੀਂ ਕੱਲ੍ਹ ਹੀ ਕਮੇਟੀ ਬਣਾਈ ਅਤੇ ਉਹ ਕਮੇਟੀ ਦੇ ਨਾਲ ਅਸੀਂ ਇਹਨਾਂ ਨੂੰ ਸਾਰਾ ਸਟੋਕ ਚੈੱਕ ਕਰਨ ਲਈ ਅਤੇ ਜਿਹੜੀ ਦਵਾਈ ਐਕਸਪਾਇਰ ਜਿਹੜੀ ਹੁੰਦੀ ਹੈ, ਉਸ ਨੂੰ ਅਸੀਂ ਸੌਟ ਆਊਟ ਕਰਕੇ ਜਿਹੜੀਆਂ ਵੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਵਾਂਗੇ। ਅਤੇ ਕੁਛ ਦਵਾਈਆਂ ਪਹਿਲਾਂ ਫਾਰਮੇਸੀ ਅਫਸਰ ਜਿਹਦੀ ਜੇਲ੍ਹ 'ਚ ਡਿਊਟੀ ਲੱਗੀ ਆ, ਉਸਨੇ ਪਿਛਲੇ ਜਿਹੜੀਆਂ ਸੀਗੀਆਂ ਕੁਛ ਦਵਾਈਆਂ, ਉਹਨੂੰ ਜਿਵੇਂ ਆਪਾਂ ਨੂੰ ਡਿਸਕਾਰਡ ਕਰਨਾ ਹੁੰਦਾ, ਉਹ ਨਹੀਂ ਕੀਤਾ ਗਿਆ, ਤਾਂ ਇਸ ਕਰਕੇ ਥੋੜ੍ਹਾ ਸਟੋਕ ਜ਼ਿਆਦਾ ਇਕੱਠਾ ਹੋ ਗਿਆ, ਕਿਉਂਕਿ ਉਹਨੇ ਜੋ ਪਹਿਲਾਂ ਉਹਦੀਆਂ ਹੋ ਗਈਆਂ ਡਿਸਕਾਰਡ ਕੁਛ ਸਮਾਂ ਪਹਿਲਾਂ, ਉਹਨੇ ਨਹੀਂ ਡਿਸਕਾਰਡ ਕੀਤੀਆਂ। ਸੋ ਜਿਹੜੀਆਂ ਕਿ ਉਹਨੂੰ ਕਰਨੀਆਂ ਚਾਹੀਦੀਆਂ ਸੀਗੀਆਂ, ਸੋ ਉਹ ਆਪਾਂ ਜਾਂਚ ਕਰਕੇ ਜਿਹੜੀ ਵੀ ਗਲਤੀ ਹੋਏਗੀ, ਜਿਹੜੀ ਉਹਨੇ ਪਹਿਲਾਂ ਐਕਸਪਾਇਰ ਜਿਹੜੀਆਂ ਨਹੀਂ ਦਿੱਤੀਆਂ ਜਾਂ ਉਹਨੇ ਜਿਹੜੀਆਂ ਨੇੜੇ ਐਕਸਪਾਇਰ ਸੀ ਉਹ ਪਹਿਲਾਂ ਨਹੀਂ ਦਿੱਤੀਆਂ, ਤਾਂ ਉਹ ਉਸ ਨੂੰ ਆਪਾਂ ਪੁੱਛ ਕੇ ਜਾਂਚ ਕਰਕੇ ਜੋ ਉਹਦੀ ਬਣਦੀ ਕਾਰਵਾਈ ਹੋਊਗੀ, ਉਹਦੇ ਅਗੇਂਸਟ ਕਰਾਂਗੇ।
ਐਮ ਐਲ ਏ ਸਾਹਿਬ ਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਜਿਹੜੀ ਦਵਾਈਆਂ ਨੇ ਸਿਵਲ ਹਸਪਤਾਲ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਐਕਸਪਾਇਰ ਹੋ ਗਈਆਂ ਨੇ ਅਤੇ ਉਹ ਲੋਕਾਂ ਨੂੰ ਦਿੱਤੀਆਂ ਨਹੀਂ ਗਈਆਂ। ਉਸੇ ਸੰਬੰਧ ਦੇ ਵਿੱਚ ਅੱਜ ਐਮ ਐਲ ਏ ਸਾਹਿਬ ਆਏ ਸੀਗੇ ਅਤੇ ਬਾਕੀ ਦੇਖਣ ਨੂੰ ਮਿਲਿਆ ਵੀ ਜਿਹੜੀਆਂ ਕਰੋੜਾਂ ਰੁਪਏ ਦੀ ਦਵਾਈ ਆ ਉਹ ਇੱਥੇ ਪਈ ਪਈ ਐਕਸਪਾਇਰ ਹੋ ਗਈ, ਜਦੋਂ ਕਿ ਜਿਹੜੇ ਗਰੀਬ ਲੋਕ ਨੇ ਇੱਥੇ ਦਵਾਈ ਲੈਣ ਆਉਂਦੇ ਨੇ ਉਹਨਾਂ ਨੂੰ ਬਾਹਰੋਂ ਮੁੱਲ ਖਰੀਦ ਕੇ ਦਵਾਈ ਲੈਣੀ ਪੈ ਰਹੀ ਹੈ, ਜਿਹੜਾ ਕਿ ਉਹਨਾਂ ਵਾਸਤੇ ਸੰਭਵ ਨਹੀਂ ਹੈਗਾ, ਤਾਂ ਹੀ ਉਹ ਸਰਕਾਰੀ ਹਸਪਤਾਲ ਦੇ ਵਿੱਚ ਆਉਂਦੇ ਨੇ। ਸੋ ਇਹ ਹਸਪਤਾਲ ਪ੍ਰਸ਼ਾਸਨ ਦੀ ਮੈਂ ਤਾਂ ਅਣਗਹਿਲੀ ਕਹੂੰਗਾ, ਜਿਹੜੇ ਵੀ ਮੁਲਾਜ਼ਮ ਦੀ ਅਣਗਹਿਲੀ ਆ, ਜਿਵੇਂ ਐਮ ਐਲ ਏ ਸਾਹਿਬ ਨੇ ਪਹਿਲਾਂ ਕਿਹਾ, ਉਹ ਜਾਂਚ ਕਰਕੇ, ਜਾਂਚ ਦਾ ਵਿਸ਼ਾ ਜਾਂਚ ਕਰਕੇ ਜਿਹਦੀ ਵੀ ਅਣਗਹਿਲੀ ਆ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ। ਹੈਗੀ ਦੋ ਹਜ਼ਾਰ ਤੇਈ 'ਚ ਐਕਸਪਾਇਰ ਹੋਈ ਹੋਈ ਆ, ਕੁਛ ਇੱਕੀ 'ਚ ਵੀ ਹੈਗੀ ਆ। ਅਤੇ ਇੱਕ ਥੋੜ੍ਹੀ ਜਿਹੀ ਗੱਲ ਇੱਕ ਇਹ ਵੀ ਲੱਗਿਆ ਵੀ ਐਕਸਪਾਇਰ ਦਵਾਈਆਂ ਦੇ ਨਾਲ ਨਾਲ ਜਿਹੜੀਆਂ ਦੀ ਹਜੇ ਡੇਟ ਹੈਗੀ ਆ ਉਹ ਵੀ ਦਵਾਈਆਂ ਸਟੋਰ ਦੇ ਵਿੱਚ ਉੱਦਾਂ ਪਈਆਂ ਨੇ, ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਮੈਨੂੰ ਲੱਗਦਾ ਵੀ ਐਕਸਪਾਇਰ ਹੋ ਕੇ ਨਿਕਲਣੀਆਂ ਸੀ ਜੇ ਆਪਣੇ ਧਿਆਨ ਦੇ ਵਿੱਚ ਨਾ ਮਸਲਾ ਆਉਂਦਾ। ਸੋ ਇੱਕ ਪ੍ਰਸ਼ਾਸਨ ਦੀ ਉਹ ਅਣਗਹਿਲੀ ਕਹਿ ਸਕਦਾ, ਜਿਹੜੇ ਵੀ ਅਧਿਕਾਰੀ ਦੀ ਹੈਗੀ ਆ, ਜਾਂਚ ਕਰਕੇ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਹ 'ਤੇ ਕਾਰਵਾਈ ਕੀਤੀ ਜਾਊ। ਉਹੀ ਤੁਹਾਡੇ ਨਾਲ ਪਹਿਲਾਂ ਕਹਿ ਕੇ ਹਟਿਆ ਵੀ ਉਹ ਇਸ ਤਰ੍ਹਾਂ ਦੀ ਜਗ੍ਹਾ 'ਤੇ ਪਈਆਂ ਨੇ ਜਿਨ੍ਹਾਂ ਦੀ ਡੇਟ ਰਹਿੰਦੀ ਵੀ ਆ, ਵੀ ਉਹ ਜੇ ਆਪਾਂ ਅੱਜ ਨਾ ਆਉਂਦੇ ਤਾਂ ਐਕਸਪਾਇਰ ਹੋ ਜਾਣੀਆਂ ਨੇ। ਮੈਂ ਉਹੀ ਚੀਜ਼ ਦਾ ਹਵਾਲਾ ਤੁਹਾਨੂੰ ਦਿੱਤਾ। ਸੋ ਕੋਈ ਗੱਲ ਨਹੀਂ, ਧਿਆਨ ਦੇ ਵਿੱਚ ਆਇਆ, ਅੱਗੇ ਤੋਂ ਇੱਦਾਂ ਦਾ ਕਦੇ ਵੀ ਨਹੀਂ ਹੋਊਗਾ ਅਤੇ ਜਿਹੜਾ ਵੀ ਅਧਿਕਾਰੀ ਹੋਊਗਾ ਇਹਦੇ ਵਿੱਚ ਅਣਗਹਿਲੀ ਕੀਤੀ ਹੋਊਗੀ ਉਹ 'ਤੇ ਕਾਰਵਾਈ ਹੋਊ।